ਵੋਟ ਮੰਗਣ ਆਏ ਜੀ, ਕੀ ਕਹਿਣਾ ਚਾਹੋਗੇ?
ਹਾਂ, ਮੇਰੀ ਵੋਟ ਹੈ।
ਹਾਂਜੀ ਹਾਂਜੀ।
ਤੇ ਸਾਡੇ ਪ੍ਰਧਾਨ ਜੀ ਨੂੰ ਵੋਟਾਂ ਪੈਣਗੀਆਂ ਤੇ ਚਾ ਕੇ ਵੀ ਇਲੈਕਸ਼ਨ ਹੋਣਗੇ ਜਾਂ ਵਪਾਰੀਆਂ ਦੀ ਸਹਿਮਤੀ, ਇਹਦੇ 'ਚ ਕੋਈ ਪੋਲਿਟਿਕਸ ਨਹੀਂ, ਕੋਈ ਪੋਲੀਟੀਕਲ ਨਹੀਂ। ਮੇਰੇ ਆੜਤੀ ਵੀਰ ਜੋ ਚਾਹਣ ਉਹ ਕਰਨ। ਦਵਿੰਦਰ ਮੇਰਾ ਭਰਾ ਹੈ, ਦੂਜਾ ਕੈਂਡੀਡੇਟ ਰਿੰਕੂ ਉਹ ਵੀ ਮੇਰਾ ਭਰਾ ਹੈ, ਤੀਜਾ ਉਹ ਕਹਿੰਦਾ ਮੈਂ ਬੀਜੇਪੀ ਦਾ ਹੈ, ਸਾਡਾ ਆੜਤੀਆ ਭਰਾ ਵਿੰਗੇ ਆੜਤੀਆ, ਮੈਂ ਕਹਿੰਦਾ ਉਹ ਵੀ ਸਾਡਾ ਆੜਤੀਆ ਭਰਾ ਹੈ। ਆੜਤ ਸਾਡੀ ਅਨਾਜ ਮੰਡੀ 'ਚ ਕੋਈ ਅਸੀਂ ਕਿਸੇ ਦਾ ਮਾਹੌਲ ਖਰਾਬ ਨਹੀਂ ਹੁੰਦਾ।
ਬਿਲਕੁਲ ਜੀ, ਦੇਖੋ ਐਮ ਐਲ ਏ ਸਾਹਿਬ ਦਾ ਮੇਰੇ ਖਿਆਲ ਪੂਰਾ ਆਸ਼ੀਰਵਾਦ ਹੈ।
ਹਾਂਜੀ ਹਾਂਜੀ।
ਕੱਲ੍ਹ ਵੀ ਬੈਠੇ ਸੀ ਅਸੀਂ ਅਤੇ ਜਿਹੜਾ ਦੂਜਾ ਕੈਂਡੀਡੇਟ ਹੈ ਉਹਨਾਂ ਨੂੰ ਅੱਜ ਬਿਠਾਉਣ ਦਾ ਸਿਲਸਿਲਾ ਜਿਹੜਾ ਚੱਲ।
ਅੱਜ ਕਾਗਜ਼ ਵਾਪਸ ਲੈਣ ਦੀ ਆਖਰੀ ਤਰੀਕ ਹੈ, ਕੋਈ ਸਹਿਮਤੀ ਬਣਵਾ ਸਕਦੇ ਹੋ ਦੋਨਾਂ ਦੇ ਵਿੱਚ? ਤੁਹਾਡੇ ਕਾਗਜ਼ ਦੋਨੋਂ।
ਇਹ ਸਾਰੇ ਸਾਰੇ ਆੜਤੀ ਭਰਾ ਆੜਤੀ ਭਰਾ ਇਕੱਠੇ ਹੋਏ ਆ, ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਜੋ ਵੀ ਕੁਝ ਹੋਊਗਾ ਤੁਹਾਡੇ ਸਾਹਮਣੇ ਆ ਜਾਊਗਾ।
ਹਾਂਜੀ ਹਾਂਜੀ ਹਾਂਜੀ, ਮੀਟਿੰਗ। ਹਾਂਜੀ ਹਾਂਜੀ। ਨੂੰ ਤਾਂ ਫਾਇਦਾ ਨਹੀਂ ਹੋਏਗਾ ਇਸ ਚੀਜ਼ ਦਾ ਤੁਸੀਂ।
ਨਹੀਂ, ਕੋਈ ਕੋਈ ਦਿੱਕਤ ਨਹੀਂ ਆਉਂਦੀ। ਵੋਟ ਜਿਹੜੀ ਪੈਣੀ ਹੈ ਨਾ, ਇਹ ਸਿਰਫ ਕੰਮ ਨੂੰ ਪੈਣੀ ਹੈ, ਚੰਮ ਨੂੰ ਨਹੀਂ ਪੈਣੀ, ਕੰਮ ਨੂੰ ਪੈਣੀ ਹੈ।
ਹਾਂਜੀ ਹਾਂਜੀ। ਇੰਦਰ ਸਿੰਘ ਵੈਦਵਾਨ ਨੇ ਆਪਣੀ ਚਲਾਈ ਹੈ, ਕਿਸੇ ਦੀ ਸੁਣੀ ਨਹੀਂ, ਇਸ ਵਿੱਚ ਕਿੰਨੀ ਕੁ ਸੱਚਾਈ ਹੈ?
ਪੂਰੀ ਮੰਡੀ ਨੂੰ ਪੁੱਛ ਲਓ ਵੀ ਦਵਿੰਦਰ ਸਿੰਘ ਨੇ ਚਲਾਈ ਹੈ ਕਿ ਮੰਡੀ ਨੇ ਚਲਾਈ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੋਈ ਵੀ ਫੈਸਲਾ ਲਿਆ ਮੈਨੇਜਮੈਂਟ 'ਚ ਲਿਆ, ਕੋਈ ਵੀ ਫੈਸਲਾ ਲਿਆ ਹਾਊਸ 'ਚ ਲਿਆ, ਇਕੱਲੇ ਨੇ ਨਹੀਂ ਲਿਆ।
ਹਾਂਜੀ ਹਾਂਜੀ। ਸੋ ਰਾਜਪੁਰਾ ਦੀ ਨਵੀਂ ਅਨਾਜ ਮੰਡੀ ਦੇ ਵਿੱਚ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਿਆ ਤੇ ਕਾਫੀ ਸਰਗਰਮੀ ਤੇਜ਼ ਹੋ ਚੁੱਕੀ ਹੈ। ਅਸੀਂ ਲਗਾਤਾਰ ਨਵੀਂ ਅਨਾਜ ਮੰਡੀ ਤੋਂ ਤੁਹਾਨੂੰ ਲਗਾਤਾਰ ਕਵਰੇਜ ਦਿਖਾ ਰਹੇ ਹਾਂ News89 Punjab. ਸੋ ਤੁਸੀਂ ਦੇਖ ਸਕਦੇ ਹੋ ਕਿ ਦਵਿੰਦਰ ਸਿੰਘ ਵੈਦਵਾਨ ਜੋ ਹੈ ਆਪਣੇ ਚੁਣਾਵ ਪ੍ਰਚਾਰ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹੈ।
ਹਮਾਰਾ ਪ੍ਰਧਾਨ ਦਵਿੰਦਰ ਵੈਦਵਾਨ।
ਸੋ ਤੁਸੀਂ ਦੇਖ ਸਕਦੇ ਹੋ ਆਪਾਂ ਗੱਲਬਾਤ ਲਗਾਤਾਰ ਕਰ ਰਹੇ ਹਾਂ ਤੇ ਨੋਟਾਂ ਦੇ ਹਾਰ ਵੀ ਜਿਹੜੇ ਹੈ ਦਵਿੰਦਰ ਸਿੰਘ ਵੈਦਵਾਨ ਨੂੰ ਪਾਏ ਜਾ ਰਹੇ। ਆਪਾਂ ਗੱਲਬਾਤ ਵੀ ਕਰਾਂਗੇ। ਤੁਹਾਨੂੰ ਦਿਖਾ ਰਹੇ ਹਾਂ ਕਿ ਕਾਫੀ ਇਕੱਠ ਜਿਹੜਾ ਹੈਗਾ ਆੜਤੀਆਂ ਦਾ ਉਹ ਨਜ਼ਰ ਆ ਰਿਹਾ। ਸੋ ਸੋ ਆਪਾਂ ਆਪਾਂ ਲਗਾਤਾਰ ਤੁਹਾਨੂੰ ਕਵਰੇਜ ਦਿਖਾ ਰਹੇ ਹਾਂ ਤੇ ਦਵਿੰਦਰ ਸਿੰਘ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਦਵਿੰਦਰ ਸਿੰਘ, ਕਿਸ ਤਰ੍ਹਾਂ ਦਾ ਲੱਗ ਰਿਹਾ ਨੋਟਾਂ ਦੇ ਹਾਰ ਪਾਏ ਹੋਏ?
ਦੇਖੋ ਜੀ, ਸਾਰੇ ਭਾਈਆਂ ਦੀ ਕਿਰਪਾ ਹੈ, ਸਾਰਾ ਜਿਹੜਾ ਮੰਡੀ ਹੈ ਸਾਰੀ ਉਹ ਮੇਰੇ ਨਾਲ ਖੜ੍ਹੀ ਹੈ।
ਹਾਂਜੀ ਹਾਂਜੀ।
ਸਾਰੇ ਆੜ੍ਹਤੀ ਵੀਰਾਂ ਦਾ ਬਹੁਤ ਜ਼ਿਆਦਾ ਪਿਆਰ ਹੈ।
ਹਾਂਜੀ ਹਾਂਜੀ।
ਜਿੰਨਾ ਪਿਆਰ ਮੇਰੇ ਆੜ੍ਹਤੀ ਭਰਾ ਮੈਨੂੰ ਦੇ ਰਹੇ ਹੈ, ਮੈਂ ਤਾਂ ਮੰਡੀ ਪਿੱਛੇ ਇੱਕ ਇੱਕ ਕਤਰਾ ਖੂਨ ਦਾ ਉਹ ਮੰਡੀ ਵਾਸਤੇ ਹੀ ਵਹੂਗਾ ਜਿੱਦਣ ਵਹੂਗਾ ਦਵਿੰਦਰ ਦਾ।
ਇਹ ਮੈਂ ਨੋਟਾਂ ਦੇ ਹਾਰ ਤਾਂ ਪਹਿਲੀ ਵਾਰ ਦੇਖ ਰਿਹਾ ਵੀ ਮੰਡੀ ਦੇ ਵਿੱਚ ਵੀ ਪੈਂਦੇ ਆ।
ਪਿਆਰ ਹੈ ਜੀ, ਪਿਆਰ ਹੈ, ਘਰ ਦਾ ਪਰਿਵਾਰ ਹੈ ਸਾਰਾ, ਪਿਆਰ ਕਰਦੇ ਆ ਜੀ।
ਹਾਂਜੀ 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 ਹਾਂਜੀ।
ਹਾਂਜੀ, ਇੰਨਾ ਮਾਣ ਤਾਣ ਦੇ ਰਹੇ ਹੈ, ਦੇਖੋ ਇਹਦਾ ਨਾ ਭੁੱਲਣ ਵਾਲੇ ਦੀਆਂ ਚੀਜ਼ਾਂ।
ਹੂੰ ਹੂੰ।
ਤੇ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਦੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਖੜੇ ਹੋ ਗਏ, ਉਹਨਾਂ ਦੇ ਨਾਲ ਕੋਈ ਦਿੱਕਤ ਆਏਗੀ, ਪਰੇਸ਼ਾਨੀ ਆਏਗੀ ਕਿਤੇ? ਰੂਪੀ ਜੀ ਨੂੰ ਤਾਂ ਫਾਇਦਾ ਨਹੀਂ ਹੋਏਗਾ ਇਸ ਚੀਜ਼ ਦਾ ਤੁਸੀਂ?
ਨਹੀਂ ਨਹੀਂ, ਕੋਈ ਕੋਈ ਦਿੱਕਤ ਨਹੀਂ ਆਉਂਦੀ। ਵੋਟ ਜਿਹੜੀ ਪੈਣੀ ਹੈ ਨਾ, ਇਹ ਸਿਰਫ ਕੰਮ ਨੂੰ ਪੈਣੀ ਹੈ, ਚੰਮ ਨੂੰ ਨਹੀਂ ਪੈਣੀ, ਕੰਮ ਨੂੰ ਪੈਣੀ ਹੈ।
ਹਾਂਜੀ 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 ਜਿਹੜੇ ਵਿਰੋਧੀ ਹੈਗੇ ਇਹ ਉਹ ਲਗਾਤਾਰ ਆਰੋਪ ਵੀ ਲਾਏ- ਲਾ ਰਹੇ ਹੈ ਕਿ ਦਵਿੰਦਰ ਸਿੰਘ ਵੈਦਵਾਨ ਨੇ ਆਪਣੀ ਚਲਾਈ ਹੈ, ਅ, ਕਿਸੇ ਦੀ ਸੁਣੀ ਨਹੀਂ।
ਹਾਂਜੀ,
ਇਸ ਵਿੱਚ ਕਿੰਨੀ ਕੁ ਸੱਚਾਈ ਹੈ?
ਪੂਰੀ ਮੰਡੀ ਨੂੰ ਪੁੱਛ ਲਓ ਵੀ ਦਵਿੰਦਰ ਸਿੰਘ ਨੇ ਚਲਾਈ ਹੈ ਕਿ ਮੰਡੀ ਨੇ ਚਲਾਈ ਹੈ।
ਹਾਂਜੀ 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 ਹਾਂਜੀ
ਕੋਈ ਵੀ ਫੈਸਲਾ ਲਿਆ ਮੈਨੇਜਮੈਂਟ 'ਚ ਲਿਆ, ਕੋਈ ਵੀ ਫੈਸਲਾ ਲਿਆ ਹਾਊਸ 'ਚ ਲਿਆ, ਇਕੱਲੇ ਨੇ ਨਹੀਂ ਲਿਆ ਕਦੇ ਵੀ।
ਹਾਂਜੀ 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 ਠੀਕ ਹੈ।
ਜੇ ਕੋਈ ਮਾੜਾ ਮੋਟਾ ਕਿਤੇ ਗਲਤ ਫੈਸਲਾ ਹੋ ਗਿਆ ਤਾਂ ਮੈਨੂੰ ਮੈਨੇਜਮੈਂਟ ਨੇ ਆ ਕੇ ਕਿਹਾ, ਨਾਲ ਦੀ ਨਾਲ ਸਟਾਪ ਕਰਕੇ ਉਹਨੂੰ ਚੈਪਟਰ ਕਲੋਜ਼ ਕਰਿਆ।
ਤੇ ਕੋਈ ਮੀਟਿੰਗ ਰੱਖੀ ਹੈ? ਜਿਵੇਂ ਕਿ ਅੱਜ ਰੂਪੀ ਜੀ ਨੇ ਮੁਹੱਬਤ ਪੈਲੇਸ ਦੇ ਵਿੱਚ ਮੀਟਿੰਗ ਰੱਖੀ ਹੈ, ਲਗਾਤਾਰ ਮੀਟਿੰਗਾਂ ਦਾ ਦੌਰ ਵੀ ਜਾਰੀ ਹੈ। ਤੁਹਾਡੇ ਵੱਲੋਂ ਕੋਈ ਆੜਤੀਆਂ ਦੇ ਨਾਲ ਕੋਈ ਮੀਟਿੰਗ?
ਅਸੀਂ ਸੋਮਵਾਰ ਨੂੰ ਸਾਡੀ VOTING ਹੈ, ਸੋਮਵਾਰ ਨੂੰ ਦਸ ਵਜੇ ਅਸੀਂ ਆਪਣੀ ਦੁਕਾਨ 'ਤੇ ਨਾਸ਼ਤੇ ਦਾ ਪ੍ਰੋਗਰਾਮ ਕੀਤਾ ਅਤੇ ਉਸ ਤੋਂ ਬਾਅਦ ਫਿਰ ਗਿਆਰਾਂ ਬਾਰਾਂ ਵਜੇ ਅਸੀਂ ਵੋਟ ਪਾਉਣ ਸਾਰਾ ਪਰਿਵਾਰ, ਸਾਰੀ ਮੰਡੀ ਇਕੱਠੀ ਹੋ ਕੇ ਚੱਲੂਗੀ।
ਹਾਂਜੀ ਹਾਂਜੀ। ਇੱਕ ਅਹਿਮ ਸਵਾਲ ਹੈਗਾ, ਅ, ਅੱਜ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ, ਜੋ ਸਾਡੇ ਸੂਤਰ ਦੱਸ ਰਹੇ ਉਹਨਾਂ ਦੇ ਪਤੀ ਜਿਹੜੇ ਹੈਗੇ ਅਜੇ ਮਿੱਤਲ ਜੀ ਵੱਲੋਂ ਇੱਕ ਦੁਪਹਿਰ ਨੂੰ ਮੀਟਿੰਗ ਰੱਖੀ ਗਈ ਹੈ, ਦੋਨੋਂ ਉਮੀਦਵਾਰਾਂ ਨੂੰ ਉੱਥੇ ਬੁਲਾਇਆ ਗਿਆ ਕੋਈ ਸਹਿਮਤੀ ਪ੍ਰਗਟ ਪ੍ਰਗਟ ਕਰਨ ਵਾਸਤੇ ਵੀ ਆਪਸੀ ਸਹਿਮਤੀ ਬਣ ਜਾਵੇ, ਕਿਉਂਕਿ ਕਾਗਜ਼ ਵਾਪਸ ਲੈਣ ਦੀ ਅੱਜ ਆਖਰੀ ਤਰੀਕ ਹੈ। ਕੋਈ ਸਹਿਮਤੀ ਹੈ ਜੀ ਬਣ ਸਕਦੀ ਹੈ? ਕੋਈ ਇਹੋ ਜਿਹੀ ਮੀਟਿੰਗ ਰੱਖੀ ਹੈ ਅੱਜ?
ਬਿਲਕੁਲ ਜੀ, ਦੇਖੋ ਐਮ ਐਲ ਏ ਸਾਹਿਬ ਦਾ ਮੇਰੇ ਖਿਆਲ ਪੂਰਾ ਆਸ਼ੀਰਵਾਦ ਹੈ।
ਹਾਂਜੀ ਹਾਂਜੀ।
ਕੱਲ੍ਹ ਵੀ ਬੈਠੇ ਸੀ ਅਸੀਂ ਅਤੇ ਜਿਹੜਾ ਦੂਜਾ ਕੈਂਡੀਡੇਟ ਹੈ ਉਹਨਾਂ ਨੂੰ ਅੱਜ ਬਿਠਾਉਣ ਦਾ ਸਿਲਸਿਲਾ ਜਿਹੜਾ ਚੱਲ ਰਿਹਾ।
ਅੱਛਾ, ਤੁਹਾਨੂੰ ਲੱਗਦਾ ਹੈ ਕਿ ਰਕੇਸ਼ ਕੁਮਾਰ ਰਿੰਕੂ ਜੀ ਨੂੰ ਬਿਠਾਉਣ ਦਾ ਅੱਜ ਜਿਹੜਾ ਹੈਗਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਹੁਣ ਕੀ ਅਪੀਲ ਕਰਨਾ ਚਾਹੋਗੇ ਆਪਣੇ ਆੜਤੀ ਭਰਾਵਾਂ ਨੂੰ?
ਆੜ੍ਹਤੀ ਭਰਾਵਾਂ ਨੂੰ ਤਾਂ ਮੈਂ ਹੱਥ ਜੋੜ ਕੇ ਅਪੀਲ ਕਰਦਾ ਵੀ ਪਹਿਲਾਂ ਕੋਈ ਗਲਤੀ ਹੋ ਗਈ ਹੈ, ਦੁਬਾਰੇ ਨਹੀਂ ਹੋਊਗੀ।
ਹਾਂਜੀ ਹਾਂਜੀ
ਵੀ ਹਰ ਜਿਹੜੀ ਵੋਟ ਪਾਣੀ ਹੈ, ਇਹ ਕੰਮ ਨੂੰ ਪਾਣੀ ਹੈ।
ਹਾਂਜੀ ਹਾਂਜੀ
ਜਿਸ ਬੰਦੇ ਨੇ ਕੰਮ ਕਰਿਆ ਉਸ ਨੂੰ ਵੋਟ ਪਾਣੀ ਹੈ।
ਹੂੰ ਹੂੰ ਹੂੰ
ਸਾਰੇ ਪਰਿਵਾਰ, ਭਾਈਚਾਰਾ ਸਾਰਾ ਮੇਰੇ ਨਾਲ ਹੈ।
ਸੋ ਅਗਲੀ ਜਿਹੜੀ ਦੁਕਾਨ ਦੱਸੀ ਜਾ ਰਹੀ ਹੈ ਕਿ ਉੱਥੇ ਅਜੇ ਮਿੱਤਲ ਜੀ ਬੈਠੇ ਹੈਗੇ, ਅ, ਚਲਦੇ ਹਾਂ, ਦੇਖਦੇ ਹਾਂ ਕੀ ਕਹਿੰਦੇ ਜੀ।
ਬਿਲਕੁਲ ਜੀ, ਉਹ ਵੀ ਇੱਕ ਆੜ੍ਹਤੀ ਹੈ ਜੀ, ਮੈਂਬਰ ਹੈ, ਅਸੀਂ ਵੋਟ ਮੰਗਣ ਵੀ ਜਾਵਾਂਗੇ ਉਹਨਾਂ ਤੋਂ।
ਹਾਂਜੀ ਹਾਂਜੀ ਹਾਂਜੀ। ਆਓ ਚਲਦੇ ਤੁਹਾਡੇ ਨਾਲ, ਦੇਖਦੇ ਹਾਂ ਕੀ ਕਹਿੰਦੇ ਆ ਜੀ।
ਹਾਂਜੀ ਹਾਂਜੀ, ਆ ਜਾਓ।
ਆਓ। ਤੁਸੀਂ ਦੇਖ ਸਕਦੇ ਹੋ ਕਿ ਅਗਲੀ ਦੁਕਾਨ ਜਿਹੜੀ ਹੈਗੀ ਉਹ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਪਤੀ ਜਿਹੜੀ ਅਜੇ ਮਿੱਤਲ ਜੀ ਦੀ ਦੱਸੀ ਜਾ ਰਹੀ ਹੈ, ਜੋ ਦਵਿੰਦਰ ਜੀ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਆੜਤੀ ਵੀ ਹੈਗੇ। ਸੋ ਉਹਨਾਂ ਤੋਂ ਵੀ ਜਿਹੜਾ ਹੈ ਵੋਟ ਮੰਗਣਾ ਜਿਹੜਾ ਹੈਗਾ ਇੱਕ ਅ- ਅ, ਇਹਨਾਂ ਦਾ ਅਧਿਕਾਰ ਹੈਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਅਜੇ ਮਿੱਤਲ ਜੀ ਉਰੇ ਮੌਜੂਦ ਹੈ ਤੇ ਵੋਟ ਜਿਹੜੀ ਹੈ ਮੰਗੀ ਜਾ ਰਹੀ ਹੈ, ਕਿਉਂਕਿ ਆੜਤ ਮੰਡੀ 'ਚ ਇਹਨਾਂ ਦੀ ਵੀ ਜਿਹੜੀ ਵੋਟ ਦੱਸੀ ਜਾ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ, ਆਪਾਂ ਅ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਅ, ਵੋਟ ਮੰਗਣ ਆਏ ਜੀ, ਕੀ ਕਹਿਣਾ ਚਾਹੋਗੇ?
ਹਾਂ, ਮੇਰੀ ਵੋਟ ਹੈ ਤੇ ਸਾਡੇ ਪ੍ਰਧਾਨ ਜੀ ਨੂੰ ਵੋਟਾਂ ਪੈਣਗੀਆਂ ਤੇ ਚਾ ਕੇ।
ਹਾਂਜੀ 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 ਹਾਂਜੀ। ਪਿਛਲੀ ਵਾਰ ਅ, ਪ੍ਰਧਾਨ ਬਣਾਇਆ ਸੀਗਾ, ਜੋ ਆੜਤੀ ਭਰਾ ਦੱਸ ਰਹੇ ਕਿ ਦੁਬਾਰਾ ਪਰੰਪਰਾ ਸ਼ੁਰੂ ਕੀਤੀ ਗਈ ਸੀ VOTING ਦੀ, ਨਹੀਂ ਤਾਂ ਪੰਜ ਸਾਲ ਜਿਹੜਾ ਹੈ ਉਰੇ ਅ, ਇੱਕ ਰਾਜ ਰਿਹਾ ਹੈ ਕਿਸੇ ਪਾਰਟੀ ਦਾ। ਸੋ ਤੁ- ਤੁਹਾਡੇ ਵੱਲੋਂ ਜਿਹੜੀ ਹੈ ਇਹ ਪ੍ਰਕਿਰਿਆ ਸ਼ੁਰੂ ਕੀਤੀ ਗਈ ਦੁਬਾਰਾ VOTING ਦੀ?
ਨਹੀਂ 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 ਨਹੀਂ, ਇਹ ਬਿਲਕੁਲ ਗਲਤ ਹੈ। ਪਹਿਲਾਂ ਪਾਰਟੀ ਦਾ ਧੱਕਾ ਚੱਲਦਾ ਸੀ, ਰਾਜ ਸੀ ਕਾਂਗਰਸੀਆਂ ਦਾ। ਸਾਡੇ ਤੋਂ ਜਦੋਂ ਸਰਕਾਰ ਸਾਡੀ ਆਈ ਹੈ, ਇਲੈਕਸ਼ਨ ਤੋਂ ਪਹਿਲਾਂ ਸਾਡੇ ਵੀਰਾਂ ਦੀ ਇਹੀ ਮੰਗ ਸੀ ਵੀ ਸਾਨੂੰ ਇਹ ਜ਼ੁਲਮ ਜਿਹੜਾ ਸਾਡੇ 'ਤੇ ਹੋ ਰਿਹਾ ਖਤਮ ਕੀਤਾ ਜਾਵੇ, ਇੰਡੀਪੈਂਡੈਂਟ ਇਲੈਕਸ਼ਨ ਕਰਾਏ ਜਾਣ।
ਆਂਦੇ ਇਲੈਕਸ਼ਨ ਹੋਏ, ਸੈਕਿੰਡ ਟਾਈਮ ਸਹਿਮਤੀ ਨਾਲ ਦਵਿੰਦਰ ਪ੍ਰਧਾਨ ਜੀ ਬਣੇ। ਹੁਣ ਵੀ ਇਲੈਕਸ਼ਨ ਹੋਣਗੇ ਜਾਂ ਵਪਾਰੀਆਂ ਦੀ ਸਹਿਮਤੀ, ਇਹਦੇ 'ਚ ਕੋਈ ਪੋਲਿਟਿਕਸ ਨਹੀਂ, ਕੋਈ ਪੋਲੀਟੀਕਲ ਨਹੀਂ। ਮੇਰੇ ਆੜਤੀ ਵੀਰ ਜੋ ਚਾਹਣ ਉਹ ਕਰਨ। ਦਵਿੰਦਰ ਮੇਰਾ ਭਰਾ ਹੈ, ਦੂਜਾ ਕੈਂਡੀਡੇਟ ਰਿੰਕੂ ਉਹ ਵੀ ਮੇਰਾ ਭਰਾ ਹੈ, ਤੀਜਾ ਉਹ ਕਹਿੰਦਾ ਮੈਂ ਬੀਜੇਪੀ ਦਾ ਹੈ, ਸਾਡਾ ਆੜਤੀਆ ਭਰਾ ਵਿੰਗੇ ਆੜਤੀਆ, ਮੈਂ ਕਹਿੰਦਾ ਉਹ ਵੀ ਸਾਡਾ ਆੜਤੀਆ ਭਰਾ ਹੈ। ਆੜਤ ਸਾਡੀ ਅਨਾਜ ਮੰਡੀ 'ਚ ਕੋਈ ਅਸੀਂ ਕਿਸੇ ਦਾ ਮਾਹੌਲ ਖਰਾਬ ਨਹੀਂ ਹੁੰਦਾ। ਇਲੈਕਸ਼ਨ ਤਾਂ ਵੀ ਇੱਕ ਬੰਦਾ ਚੁਣਨ ਵਾਸਤੇ ਪ੍ਰਕਿਰਿਆ ਇਹ ਕਰਨੀ ਪੈਂਦੀ ਹੈ। ਬਾਕੀ ਸਾਰੇ ਭਰਾ ਨੇ, ਜੋ ਇਹਨਾਂ ਨੂੰ ਚੰਗਾ ਲੱਗਦਾ ਸਾਡਾ ਉਹਦੇ ਨਾਲ ਸਾਥ ਹੈ।
ਅੱਜ ਕਾਗਜ਼ ਵਾਪਸ ਲੈਣ ਦੀ ਆਖਰੀ ਤਰੀਕ ਹੈ, ਕੋਈ ਸਹਿਮਤੀ ਬਣਵਾ ਸਕਦੇ ਹੋ ਦੋਨਾਂ ਦੇ ਵਿੱਚ? ਤੁਹਾਡੇ ਖਾਸ ਹੈ ਦੋਨੋਂ।
ਇਹ ਸਾਰੇ ਸਾਰੇ ਆੜਤੀ ਭਰਾ ਆੜਤੀ ਭਰਾ ਇਕੱਠੇ ਹੋਏ ਆ, ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਜੋ ਵੀ ਕੁਝ ਹੋਊਗਾ ਤੁਹਾਡੇ ਸਾਹਮਣੇ ਆ ਜਾਊਗਾ।
ਹਾਂਜੀ ਹਾਂਜੀ ਹਾਂਜੀ, ਮੀਟਿੰਗ। ਹਾਂਜੀ ਹਾਂਜੀ। ਸੋ ਸੋ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਕਿ ਆੜਤੀ ਭਰਾ ਸਾਰੇ ਇਕੱਠੇ ਹੋਏ ਆ। ਸੋ ਮੀਟਿੰਗ ਦੀ ਜਿਹੜੀ News89 Punjab ਸੂਤਰ ਜਿਹੜੇ ਦੱਸ ਰਹੇ ਸੀ ਕਿ ਮੀਟਿੰਗ ਰੱਖੀ ਗਈ ਹੈ, ਉਹ ਕਿਤੇ ਨਾ ਕਿਤੇ ਗੱਲ ਸੱਚੀ ਨਜ਼ਰ ਆ ਰਹੀ ਹੈ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਮੀਟਿੰਗ ਦਾ ਜ਼ੋਰ ਜਾਰੀ ਹੈ ਤੇ ਲਗਾਤਾਰ ਜਿਹੜਾ ਹੈਗਾ ਤੇ ਉਹ ਇਹ ਆੜਤੀ ਭਰਾ ਕਹਿ ਰਹੇ ਕਿ ਤੁਸੀਂ ਵੀ ਕੋਸ਼ਿਸ਼ ਕਰੋ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਕਿ ਅਮਨ ਅਮਾਨ ਦੇ ਨਾਲ ਜਿਹੜਾ ਹੈ ਮੰਡੀ ਦਾ ਜਿਹੜਾ ਹੈ ਚੁਣਾਵ ਹੋਣਾ ਚਾਹੀਦਾ। ਹੁਣ ਦੇਖਣਾ ਹੈ ਕਿ ਸਤਾਰਾਂ ਤਰੀਕ ਨੂੰ ਕਿਹਦੇ ਸਿਰ ਤੇ ਤਾਜ ਸਜਦਾ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News89 Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।